ਦੇ ਵਿੱਚ ਉਹਨਾਂ ਨੇ ਆਉਣਾ ਸੀਗਾ ਤੇ ਅਸੀਂ ਵਰਕਰ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਅਸੀਂ ਇੱਥੇ ਆਏ ਸੀਗੇ ਕਿ ਉਹ ਅਸੀਂ ਉਹਨਾਂ ਨੂੰ ਅਹ, ਸਾਹਮਣੇ ਅਹ, ਮਿਲਾਂਗੇ। ਸੋ ਮਿਲ ਕੇ ਜਦੋਂ ਜੇਲ੍ਹ 'ਚ, ਕਿਉਂਕਿ ਕੋਈ ਵੀ ਵਿਅਕਤੀ ਜਦੋਂ ਜੇਲ੍ਹ 'ਚ ਆਉਂਦਾ ਹੈ ਤਾਂ ਉਹਦੇ ਜਿਹੜੇ ਸਮਰਥਕ ਨੇ ਉਹ ਜੇਲ੍ਹ ਦੇ ਸਾਹਮਣੇ ਆ ਕੇ ਖੜ ਕੇ ਮਿਲ ਲੈਂਦੇ ਨੇ। ਸੋ ਅੱਜ ਮੈਨੂੰ ਲੱਗਦਾ ਕਿ ਸਰਕਾਰ ਡਰ ਚੁੱਕੀ ਹੈ, ਸਰਕਾਰ ਦੇ ਦਿਮਾਗ ਦੇ ਵਿੱਚ ਇਹ ਨਕਸ਼ਾ ਬੈਠ ਚੁੱਕਿਆ ਕਿ ਅਕਾਲੀ ਦਲ ਦੇ ਵਰਕਰ ਜਿਹੜੇ ਲੀਡਰ ਨੇ ਉਹਨਾਂ ਤੋਂ ਇਹਨਾਂ ਨੂੰ ਡਰ ਬਣ ਚੁੱਕਿਆ ਹੈ। ਕਿਉਂਕਿ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਬਿਕਰਮ ਸਿੰਘ ਉਹ ਚੀਜ਼ ਹੈ ਜਿਹੜੀ ਕਦੇ ਦਬਣੀ ਨਹੀਂ। ਬਿਕਰਮ ਸਿੰਘ ਤੋਂ ਜੋ ਇਹ ਕਹਿੰਦੇ ਸੀ ਕਿ ਅਸੀਂ ਆਹ ਕੁਝ ਫੜ ਲਿਆ, ਆਹ ਕੁਝ ਕਰ ਲਿਆ, ਉਹ ਕੋਈ ਵੀ ਚੀਜ਼ ਇਹਨਾਂ ਤੋਂ ਮਿਲ ਨਹੀਂ ਸਕੀ। ਸੋ ਮੈਂ ਇਹ ਮਹਿਸੂਸ ਕਰ ਰਿਹਾ ਕਿ ਆਹ ਜਿਹੜੀ ਛਾਉਣੀ ਬਣਾਤੀ ਆ, ਇਸ ਤਰ੍ਹਾਂ ਜੇ ਕੋਈ ਵੱਡੇ ਤੋਂ ਵੱਡਾ ਸਮਗਲਰ, ਵੱਡੇ ਤੋਂ ਵੱਡਾ ਅੱਤਵਾਦੀ ਵੀ ਲਿਆਂਦਾ ਜਾਵੇ ਤਾਂ ਇਦਾਂ ਛਾਉਣੀ ਨਹੀਂ ਬਣਾਈ ਜਾਂਦੀ। ਇੱਥੇ ਆਮ ਪਬਲਿਕ ਨੂੰ ਵੀ ਹੈਰਾਨ ਕੀਤਾ ਜਾ ਰਿਹਾ। ਇਸ ਸੜਕ ਦੇ ਉੱਪਰ ਸਵੇਰ ਤੋਂ ਉਹਨਾਂ ਨੇ ਜਾਮ ਲਾਇਆ ਹੋਇਆ। ਸੋ ਅਸੀਂ ਅਹ, ਉਹਨਾਂ ਨੂੰ ਦੇਖਣ ਵਾਸਤੇ ਆਏ ਸੀਗੇ ਤੇ ਮਿਲਣ ਵਾਸਤੇ ਆਏ ਸੀਗੇ। ਸੋ ਇਹਨਾਂ ਨੇ ਧੱਕਾ ਕਰਕੇ ਇਹ ਗੱਲ ਸਿੱਧ ਕਰ ਦਿੱਤੀ ਹੈ ਕਿ ਭਗਵੰਤ ਮਾਨ ਆਪ ਸਰਕਾਰ ਨਹੀਂ ਚਲਾ ਰਿਹਾ, ਭਗਵੰਤ ਮਾਨ ਨੂੰ ਚਲਾ ਰਹੇ ਨੇ ਕੇਜਰੀਵਾਲ, ਸਿਸੋਦੀਆ ਤੇ ਉੱਥੇ ਦੀ ਜਿਹੜੀ ਟੀਮ ਹੈ, ਦਿੱਲੀ ਤੋਂ ਜਿਹੜੀ ਜੇਲ੍ਹਾਂ ਚੋਂ ਆਈ ਹੋਈ ਟੀਮ ਹੈ ਉਹ।